ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਕੰਗਣਾ ਰਣੌਤ ਇੱਕ ਤੋਂ ਬਾਅਦ ਇੱਕ ਜੋ ਹੈ ਵਿਵਾਦਿਤ ਬਿਆਨ ਦੇ ਰਹੇ ਨੇ। ਕੱਲ ਫਿਰ ਇੱਕ ਬਿਆਨ ਪੰਜਾਬ ਅਤੇ ਪੰਜਾਬੀਆਂ ਦੇ ਬਾਰੇ ਆਇਆ। ਹੁਣ ਤੁਸੀਂ ਇਹਨਾਂ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਜੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਕੰਗਣਾ ਰਣੌਤ ਦੇ ਇਹਨਾਂ ਬਿਆਨਾਂ ਤੋਂ ਬਾਅਦ ਕਿਸੇ ਤਰ੍ਹਾਂ ਦੀ ਵੀ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈ। ਤੇ ਕੀ ਲੱਗਦਾ ਹੈ, ਕਿਸ ਤਰ੍ਹਾਂ ਦੀ ਕਾਰਵਾਈ ਜੋ ਹੈ ਭਗਵੰਤ ਮਾਨ ਨੂੰ ਕਰਨੀ ਚਾਹੀਦੀ ਹੈ? ਸੋ ਕੰਗਣਾ ਰਣੌਤ ਦੇ ਇਹਨਾਂ ਬਿਆਨਾਂ ਤੇ ਸਿੱਧਾ ਜਵਾਬ ਜੋ ਹੈ ਭਗਵੰਤ ਮਾਨ ਨੇ ਹਲੇ ਤੱਕ ਨਹੀਂ ਦਿੱਤਾ ਹੈ, ਪਰ ਇਸ ਉੱਪਰ ਕੀ ਲੱਗ ਰਿਹਾ ਅੱਗੋਂ ਹੁਣ ਜਿਸ ਤਰ੍ਹਾਂ ਦੇ ਬਿਆਨ ਆ ਰਹੇ ਨੇ, ਪੰਜਾਬ ਦੇ ਜਿਹੜੇ bjp ਦੇ ਲੀਡਰ ਨੇ ਉਹ ਵੀ ਜੋ ਹੈ ਪੱਲਾ ਝਾੜ ਰਹੇ ਨੇ ਕੰਗਣਾ ਰਣੌਤ ਦੇ ਬਿਆਨਾਂ ਤੋਂ। ਓਵਰਆਲ ਸਥਿਤੀ ਨੂੰ ਦੇਖੀਏ, ਮੁੱਖ ਮੰਤਰੀ ਭਗਵੰਤ ਮਾਨ ਦੀ ਅਗਰ ਅਸੀਂ ਕਾਰਵਾਈ ਦੇ ਉੱਪਰ ਗੱਲ ਕਰੀਏ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ ਕਾਰਵਾਈ ਕਰਨੀ ਚਾਹੀਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਆਏ ਦਿਨ ਕੰਗਣਾ ਰਣੌਤ ਦੇ ਇਸ ਤਰ੍ਹਾਂ ਦੇ ਬਿਆਨ ਆ ਰਹੇ ਨੇ ਜਿਹੜੇ ਆਮ ਤੌਰ ਦੇ ਉੱਤੇ ਪੰਜਾਬੀਆਂ ਵੱਲੋਂ ਪਸੰਦ ਨਹੀਂ ਕੀਤੇ ਜਾ ਰਹੇ। ਕੱਲ ਵੀ ਕੰਗਣਾ ਰਣੌਤ ਦਾ ਇੱਕ ਬਿਆਨ ਹੈ ਜਿਹੜਾ ਉਹ ਸੋਸ਼ਲ ਮੀਡੀਆ ਤੇ ਔਰ punjabi ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਰਿਹਾ। ਕਿਸੇ ਹਿਮਾਚਲ ਦੇ ਕਿਸੇ ਪਿੰਡ ਦੇ ਵਿੱਚ ਆਮ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ ਬੀਬੀ ਕੰਗਣਾ ਰਣੌਤ ਔਰ ਵਿੱਚ ਵਿੱਚ ਉਹਨਾਂ ਨੇ ਹਿਮਾਚਲੀ ਭਾਸ਼ਾ ਦੀ ਵਰਤੋਂ ਕੀਤੀ। ਜਿਹੜਾ ਲਬੋ ਲਬਾਬ ਹੈ, ਜਿਹੜਾ ਨਿਚੋੜ ਹੈ ਉਹਨਾਂ ਦੇ ਬਿਆਨ ਦਾ, ਸਿੱਧੇ ਤੌਰ ਤੇ ਉਹ ਗੁਆਂਢੀ ਸੂਬੇ ਵੱਲ ਇਸ਼ਾਰਾ ਕਰ ਰਹੇ ਸੀ, ਪੰਜਾਬ ਵੱਲ। ਉਹਨਾਂ ਨੇ ਸਿੱਧਾ ਪੰਜਾਬ ਨਾਮ ਤਾਂ ਨਹੀਂ ਲਿਆ, ਪਰ ਜਿਹੜਾ ਉਹਨਾਂ ਦਾ ਬਿਆਨ ਸੀ ਉਹ ਬਹੁਤ ਹੀ ਜ਼ਿਆਦਾ ਇਤਰਾਜ਼ਯੋਗ ਹੈ। ਇੱਕ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਪੰਜਾਬ ਵਾਲੇ ਪਾਸਿਓਂ ਨਸ਼ਾ ਆਉਣ ਦੀ ਗੱਲ ਕੀਤੀ ਕਿ ਜਿਹੜੇ ਨੌਜਵਾਨ ਨੇ ਬਹੁਤ ਜ਼ਿਆਦਾ ਨਸ਼ਾ ਕਰਦੇ ਨੇ। ਹਾਲਾਂਕਿ ਇਹ ਇੱਕ ਸਮੱਸਿਆ ਹੈ, ਪਰ ਇਸ ਸਮੱਸਿਆ ਨੂੰ ਅਗਰ ਕੋਈ ਛੇੜਨ ਦੇ ਇਰਾਦੇ ਨਾਲ ਗੱਲ ਕਹੇਗਾ ਤੇ ਉਹ ਗੱਲ ਪਸੰਦ ਨਹੀਂ ਆਉਂਦੀ। ਅਗਰ ਅਸੀਂ ਕਿਸੇ ਨੂੰ ਨਸ਼ੇੜੀ ਕਹਿ ਕੇ ਛੇੜੀਏ ਤੇ ਸ਼ਾਇਦ ਉਹ ਗੱਲ ਜ਼ਿਆਦਾ ਚੰਗੀ ਨਹੀਂ ਹੈ। ਔਰ ਜਦੋਂ ਬੋਲ ਰਹੇ ਸੀ ਆਪਣੇ ਸੰਬੋਧਨ 'ਚ ਕੰਗਣਾ ਰਣੌਤ, ਪੰਜਾਬੀਆਂ ਦੇ ਸੁਭਾਅ ਬਾਰੇ ਵੀ ਉਹਨਾਂ ਨੇ ਗੱਲ ਕੀਤੀ। ਨਾਮ ਨਹੀਂ ਉਹਨਾਂ ਨੇ ਪੰਜਾਬੀਆਂ ਦਾ ਕਿਤੇ ਲਿਆ, ਪਰ ਜਦੋਂ ਗੁਆਂਢੀ ਸੂਬੇ ਵੱਲ ਇਸ਼ਾਰਾ ਕਰਦੇ ਨੇ ਤੇ ਸਿੱਧੇ ਤੌਰ ਤੇ ਉਹਨਾਂ ਦਾ ਇਸ਼ਾਰਾ ਪੰਜਾਬ ਵੱਲ ਮੰਨਿਆ ਜਾ ਰਿਹਾ ਕਿ ਪੰਜਾਬੀਆਂ ਦਾ ਬੜਾ ਉੱਗਰ ਸੁਭਾਅ ਹੈ। ਸੋ ਇੱਕ ਤਰੀਕੇ ਨਾਲ ਉਹ ਜਿਹੜਾ ਬਿਆਨ ਸੀ ਕੰਗਣਾ ਰਣੌਤ ਦਾ, ਉਸ ਬਿਆਨ ਨੂੰ ਇੱਕ ਵਾਰ ਫੇਰ ਬਹੁਤ ਹੀ ਮੰਦਭਾਗਾ ਬਿਆਨ ਮੰਨਿਆ ਜਾ ਰਿਹਾ ਹੈ। ਔਰ bjp ਦੇ ਤਮਾਮ ਜਿਹੜੇ ਪੰਜਾਬ ਦੇ ਲੀਡਰ ਨੇ, ਖਾਸ ਤੌਰ ਤੇ ਹਰਜੀਤ ਗਰੇਵਾਲ ਉਹਨਾਂ ਨੇ ਵੀ ਕੰਗਣਾ ਰਣੌਤ ਦੇ ਉਸ ਬਿਆਨ ਦਾ ਵਿਰੋਧ ਕੀਤਾ।
2-3 ਦਿਨ ਪਹਿਲਾਂ ਵੀ ਕੰਗਣਾ ਰਣੌਤ ਦੇ ਬਿਆਨ ਦਾ ਵਿਰੋਧ ਕੀਤਾ ਪੰਜਾਬ ਦੇ ਲੀਡਰਾਂ ਨੇ ਔਰ ਜਿਵੇਂ ਮੈਂ ਅੱਗੇ ਵੀ ਜ਼ਿਕਰ ਕੀਤਾ ਹੈ ਕਿ ਪੰਜਾਬ ਦੇ bjp ਦੇ ਲੀਡਰ ਇਹ ਧਾਰਨਾ ਬਣਾ ਚੁੱਕੇ ਨੇ ਕਿ ਕੰਗਣਾ ਰਣੌਤ ਦੇ ਜਿਹੜੇ ਬਿਆਨ ਨੇ, ਉਹ ਜ਼ਿਆਦਾ ਸਿਹਤਮੰਦ ਨਹੀਂ ਹੈ ਪੰਜਾਬੀਆਂ ਦੇ ਲਈ ਜਾਂ ਪੰਜਾਬ ਦੇ ਲਈ। ਸੋ ਮੈਨੂੰ ਇਹ ਲੱਗਦਾ ਹੈ ਕਿ ਹੁਣ ਜਿਸ ਤਰ੍ਹਾਂ ਨਾਲ ਆਏ ਦਿਨ ਕੰਗਣਾ ਰਣੌਤ ਬਿਆਨਬਾਜ਼ੀ ਕਰਦੇ ਨੇ, ਫਿਰ ਕਦੇ ਉਹ ਮਾਫੀ ਮੰਗਦੇ ਨੇ ਕਿ ਮੇਰਾ ਇਰਾਦਾ ਕਿਸੇ ਦੀਆਂ ਭਾਵਨਾਵਾਂ ਨੂੰ ਹਰਟ ਕਰਨ ਦਾ ਨਹੀਂ ਸੀ, ਕਿਸੇ ਨੂੰ ਬੁਰਾ ਲੱਗਿਆ ਤੇ ਉਹ ਸੌਰੀ ਵੀ ਫੀਲ ਕਰਦੇ ਨੇ ਕਈ ਵਾਰੀ। ਮੈਨੂੰ ਇਹ ਲੱਗਦਾ ਜਿਹੜਾ ਕੱਲ੍ਹ ਦਾ ਉਹਨਾਂ ਦਾ ਬਿਆਨ ਸੀ ਪੰਜਾਬੀਆਂ ਬਾਰੇ, ਪੰਜਾਬੀਆਂ ਨੂੰ ਉੱਗਰ ਸੁਭਾਅ ਦਾ ਉਹਨਾਂ ਨੇ ਜਿਸ ਤਰ੍ਹਾਂ ਨਾਲ ਟਿੱਪਣੀਆਂ ਕੀਤੀਆਂ, ਨਸ਼ੇ ਨਾਲ ਜੁੜੀਆਂ ਟਿੱਪਣੀਆਂ ਕੀਤੀਆਂ, ਮੈਨੂੰ ਲੱਗਦਾ ਹੁਣ ਵੇਲਾ ਆ ਗਿਆ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਮਾਮਲੇ 'ਚ ਦਖਲ ਦੇਣ ਦੀ ਲੋੜ ਹੈ। ਕੁਝ ਸਮਾਂ ਪਹਿਲਾਂ ਪੰਜਾਬ ਦੇ ਡੀਜੀਪੀ ਨੇ ਸਖਤ ਹਦਾਇਤਾਂ ਪੂਰੇ ਪੰਜਾਬ 'ਚ ਦਿੱਤੀਆਂ ਸੀ ਕਿ ਹੇਟ ਸਪੀਚ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮੈਨੂੰ ਲੱਗਦਾ ਕੰਗਣਾ ਰਣੌਤ ਦੇ ਕਈ ਬਿਆਨ ਨੇ ਜਿਹੜੇ ਉਹ ਹੇਟ ਸਪੀਚ ਦਾ ਦਾਇਰਾ ਪਾਰ ਕਰ ਚੁੱਕੇ ਨੇ। ਕਿਤੇ ਨਾ ਕਿਤੇ ਕੰਗਣਾ ਰਣੌਤ ਦੇ ਇਸ ਤਰ੍ਹਾਂ ਦੇ ਬਿਆਨਾਂ ਦੇ ਨਾਲ ਪੰਜਾਬੀਆਂ ਤੇ ਹਿਮਾਚਲ ਦੇ ਸਾਡੇ ਜਿਹੜੇ ਵਾਸੀ ਨੇ, ਕਿਉਂਕਿ ਪੰਜਾਬ ਔਰ ਹਿਮਾਚਲ ਦੇ ਵਿੱਚ ਬਹੁਤ ਗਹਿਰਾ ਰਿਸ਼ਤਾ ਹੈ। ਪੁਰਾਣੇ ਪੰਜਾਬ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਉਹਦੇ ਵਿੱਚ ਹਿਮਾਚਲ, ਹਰਿਆਣਾ, delhi ਤੱਕ, ਜੰਮੂ ਤੱਕ ਪੰਜਾਬ ਹੈ ਜਿਹੜਾ, ਉਹਨੂੰ ਮਹਾ punjabi ਕਹਿੰਦੇ ਰਹੇ ਨੇ ਪਹਿਲਾਂ। ਸੋ ਸਾਡਾ ਵਿਰਸਾ, ਸਾਡਾ ਸੱਭਿਆਚਾਰ ਕਈ ਗੱਲਾਂ ਤੋਂ ਸਾਂਝਾ ਹੈ। ਮੈਨੂੰ ਇਹ ਲੱਗਦਾ ਹੈ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਸਖਤ ਐਕਸ਼ਨ ਲੈਣ ਦੀ ਲੋੜ ਹੈ, ਕਿਉਂਕਿ ਅਗਰ ਕੰਗਣਾ ਰਣੌਤ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਅਗਰ ਉਸ ਦੇ ਬਿਆਨਾਂ ਨੂੰ ਨਾ ਰੋਕਿਆ ਗਿਆ ਤੇ ਆਉਂਦੇ ਸਮੇਂ ਦੇ ਵਿੱਚ ਕੰਗਣਾ ਰਣੌਤ ਦੇ ਬਿਆਨ ਪੰਜਾਬ ਔਰ ਹਿਮਾਚਲ ਦੇ ਜਿਹੜੇ ਸਾਡੇ ਵਾਸੀ ਹੈ, ਉਹਨਾਂ ਦੇ ਵਿੱਚ ਇਹ ਮਤਭੇਦ ਪੈਦਾ ਕਰ ਸਕਦੇ ਨੇ। ਜਿਸ ਤਰ੍ਹਾਂ ਦਾ ਟਿੱਪਣੀ ਕਰਨ ਦਾ ਤਰੀਕਾ ਹੈ ਕੰਗਣਾ ਰਣੌਤ ਦਾ, ਮੈਂ ਕਹਿ ਸਕਦਾ ਸਿੱਧਾ ਸਿੱਧਾ ਇਹ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਨੂੰ ਸੱਟ ਮਾਰਦਾ ਹੈ ਔਰ ਭਗਵੰਤ ਮਾਨ ਨੂੰ ਉਚੇਚੇ ਤੌਰ ਤੇ ਡੀਜੀਪੀ ਨੂੰ ਹਦਾਇਤ ਕਰਨੀ ਚਾਹੀਦੀ ਹੈ। ਉਂਝ ਪੰਜਾਬ ਦੇ ਡੀਜੀਪੀ ਅਗਰ ਖੁਦ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਸੋਸ਼ਲ ਮੀਡੀਆ ਤੇ ਆਉਂਦੇ ਨੇ ਪੰਜਾਬ ਦੇ ਪ੍ਰਤੀ, ਅਗਰ ਉਹਨਾਂ ਦੀ ਸਕਰੀਨਿੰਗ ਕਰਨ, ਤੇ ਵੇਲਾ ਆ ਗਿਆ ਕਿ ਘੱਟੋ ਘੱਟ ਪੰਜਾਬ ਦੇ ਵਿੱਚ ਕੰਗਣਾ ਰਣੌਤ ਦੇ ਉੱਤੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਜਾਂ ਬਿਆਨਬਾਜ਼ੀਆਂ ਕਰਕੇ ਕੇਸ ਦਰਜ ਕੀਤਾ ਜਾਣਾ ਚਾਹੀਦਾ ਹੈ। ਐਫਆਈਆਰ ਕੰਗਣਾ ਰਣੌਤ ਤੇ ਦਰਜ ਕੀਤੀ ਜਾਣੀ ਚਾਹੀਦੀ ਹੈ। ਜਿੰਨੀ ਤੇਜ਼ੀ ਪੰਜਾਬ ਦੀ ਪੁਲਿਸ ਨੇ ਮਲਵਿੰਦਰ ਸਿੰਘ ਮਾਲੀ ਦੇ ਮਾਮਲੇ ਦੇ ਵਿੱਚ ਵਿਖਾਈ, ਹਾਲਾਂਕਿ ਇਸ ਸਮੇਂ ਉਹਨਾਂ ਦੇ ਹੱਕ 'ਚ ਇੱਕ ਵੱਖਰਾ ਅੰਦੋਲਨ ਹੈ ਜਿਹੜਾ ਵੱਖ-ਵੱਖ ਸੁਸਾਇਟੀਆਂ ਚਲਾ ਰਹੀਆਂ ਨੇ, ਸਿਵਲ ਸੁਸਾਇਟੀ ਵੱਲੋਂ ਚਲਾਇਆ ਜਾ ਰਿਹਾ। ਪਰ ਮੇਰਾ ਮੰਨਣਾ ਹੈ ਕਿ ਕੰਗਣਾ ਰਣੌਤ ਦੀਆਂ ਜਿਹੜੀਆਂ ਟਿੱਪਣੀਆਂ ਨੇ, ਉਹਨਾਂ ਦੇ ਉੱਤੇ ਫੌਰੀ ਤੌਰ ਦੇ ਉੱਤੇ ਅਸਰ ਐਕਸ਼ਨ ਪੰਜਾਬ ਦੇ DGP ਨੂੰ ਕਰਨਾ ਚਾਹੀਦਾ ਹੈ। ਘੱਟੋ ਘੱਟ ਅਗਰ ਇੱਕ FIR ਦਰਜ ਹੁੰਦੀ ਹੈ ਕੰਗਣਾ ਰਣੌਤ ਤੇ, ਇਹ ਮਾਮਲਾ ਫਿਰ ਅਦਾਲਤੀ ਪ੍ਰਕਿਰਿਆ ਦਾ ਹਿੱਸਾ ਬਣੂਗਾ। ਫਿਰ ਅਦਾਲਤ ਦੇ ਵਿੱਚ ਇਹ ਗੱਲ ਜ਼ਰੂਰ ਤੈਅ ਹੋਏਗੀ ਕਿ ਕੀ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਨਾ ਤੇ ਬਾਅਦ ਦੇ ਵਿੱਚ ਮਾਫੀ ਮੰਗ ਲੈਣੀ, ਕੀ ਇਸ ਤਰ੍ਹਾਂ ਦੀਆਂ ਟਿੱਪਣੀਆਂ ਨੇ ਜਿਹੜੀਆਂ ਕੀ ਸਮਾਜ ਦੇ ਵਿੱਚ ਵਾਜਬ ਨੇ? ਔਰ ਹੇਟ ਸਪੀਚ ਦਾ ਜਿਹੜਾ ਦਾਇਰਾ ਹੈ, ਅਗਰ ਇਹ ਮਾਮਲਾ FIR ਦਰਜ ਹੁੰਦੀ ਹੈ ਤੇ ਨਿਸ਼ਚਿਤ ਤੌਰ ਤੇ ਹਾਈ ਕੋਰਟਾਂ ਦੇ ਵਿੱਚ, ਸੁਪਰੀਮ ਕੋਰਟਾਂ ਦੇ ਵਿੱਚ ਜਾਏਗਾ, ਕਿਉਂਕਿ ਕੰਗਣਾ ਰਣੌਤ ਇੱਕ ਮੈਂਬਰ ਪਾਰਲੀਮੈਂਟ ਨੇ। ਪਰ ਘੱਟੋ ਘੱਟ ਇੱਕ ਲਕੀਰ ਖਿੱਚੀ ਜਾਏਗੀ, ਇੱਕ ਤਾਕੀਦ ਹੋਏਗੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਵੱਲੋਂ ਮੈਂਬਰ ਪਾਰਲੀਮੈਂਟਾਂ ਨੂੰ ਵੀ ਕਿ ਤੁਹਾਡਾ ਬੋਲਣ ਦਾ ਦਾਇਰਾ ਕੀ ਹੈ। ਦੇਖੋ, ਪਾਰਲੀਮੈਂਟ ਦੇ ਵਿੱਚ ਕਿਸੇ ਤੇ ਕੇਸ ਨਹੀਂ ਚੱਲ ਸਕਦਾ। ਪਾਰਲੀਮੈਂਟ ਦੇ ਵਿੱਚ ਸਾਡੇ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਨੇ, ਉੱਥੇ ਬਹੁਤ ਮਾੜੇ ਸ਼ਬਦ ਵੀ ਬੋਲਦੇ ਨੇ, ਵਰਤਦੇ ਨੇ, ਉਹ ਪਾਰਲੀਮੈਂਟ ਹੈ। ਪਰ ਜਦੋਂ ਅਸੀਂ ਸਾਰਵਜਨਿਕ ਜੀਵਨ ਦੇ ਵਿੱਚ ਆ ਜਾਂਦੇ ਹਾਂ, ਇਸ ਤਰ੍ਹਾਂ ਦੇ ਬਿਆਨ ਕਿਤੇ ਨਾ ਕਿਤੇ ਸਮਾਜਿਕ ਅਸੰਤੁਲਨ ਦਾ ਖਤਰਾ ਪੈਦਾ ਕਰਦੇ ਨੇ। ਇਸ ਕਰਕੇ ਮੈਨੂੰ ਲੱਗਦਾ ਭਗਵੰਤ ਮਾਨ ਔਰ ਪੰਜਾਬ ਦੇ DGP ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਇਹ ਮਾਮਲਾ ਅਦਾਲਤਾਂ 'ਚ ਜਾਣਾ ਚਾਹੀਦਾ ਹੈ। ਅਦਾਲਤਾਂ ਤੈਅ ਕਰਨ ਕਿ ਕਿਸੇ ਵੀ ਮੈਂਬਰ ਪਾਰਲੀਮੈਂਟ ਦੀ ਹੱਦ ਕੀ ਹੋਣੀ ਚਾਹੀਦੀ ਹੈ, ਕਿਉਂਕਿ BJP ਦੇ ਵੱਡੇ ਵੱਡੇ ਲੀਡਰਾਂ ਨੇ ਕਹਿ ਲਿਆ ਕੰਗਣਾ ਰਣੌਤ ਨੂੰ, ਪੰਜਾਬ ਦੇ ਬਹੁਤ ਸਾਰੇ ਵੱਡੇ BJP ਦੇ ਲੀਡਰ ਨੇ, ਉਹ ਕੰਗਣਾ ਰਣੌਤ ਦੇ ਬਿਆਨ ਦੀ ਨਿਖੇਧੀ ਕਰਦੇ ਨੇ, ਵੱਖ-ਵੱਖ ਬਿਆਨਾਂ ਦੀ ਨਿਖੇਧੀ ਕਰਦੇ ਨੇ, ਪਰ ਇਸ ਦੇ ਬਾਵਜੂਦ ਕੰਗਣਾ ਰਣੌਤ ਦਾ ਆਏ ਦਿਨ ਕੋਈ ਨਾ ਕੋਈ ਬਿਆਨ ਆਉਂਦਾ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਕਾਨੂੰਨੀ ਤੌਰ ਦੇ ਉੱਤੇ ਪੰਜਾਬ ਸਰਕਾਰ ਨੂੰ ਹੁਣ ਇਹਦੇ ਤੇ ਸਖਤ ਐਕਸ਼ਨ ਲੈਣ ਦੀ ਲੋੜ ਹੈ, ਤਾਂ ਕਿ ਅਗਰ ਕਿਸੇ ਸਮੇਂ ਇਹ ਬਿਆਨ ਨੇ ਜਿਹੜੇ ਇਹ ਨੁਕਸਾਨ ਦਾ ਕੇਂਦਰ ਬਣਦੇ ਨੇ, ਤੇ ਫਿਰ ਇਹ ਜ਼ਿੰਮੇਵਾਰੀ ਕਿਸ ਦੀ ਤੈਅ ਹੋਏਗੀ? ਮੈਨੂੰ ਲੱਗਦਾ ਹੈ ਤੁਰੰਤ ਭਗਵੰਤ ਮਾਨ ਨੂੰ ਇਸ ਪਾਸੇ ਐਕਸ਼ਨ ਲੈਣ ਦੀ ਲੋੜ ਹੈ। ਔਰ ਅਗਰ BJP ਨਹੀਂ ਰੋਕ ਸਕਦੀ ਆਪਣੇ ਮੈਂਬਰ ਪਾਰਲੀਮੈਂਟ ਨੂੰ, ਤੇ ਪੰਜਾਬ ਦੀ ਸਰਕਾਰ ਨੂੰ FIR ਦਰਜ ਕਰਕੇ ਅਦਾਲਤ ਦੇ ਵਿੱਚ ਜਾਣਾ ਚਾਹੀਦਾ, ਤਾਂ ਕਿ ਘੱਟੋ ਘੱਟ ਸਪਸ਼ਟਤਾ ਆਵੇ ਕਿ ਕੰਗਣਾ ਰਣੌਤ ਦੇ ਇਹ ਬਿਆਨ ਸੱਚਮੁੱਚ ਨਿੱਜੀ ਹੈ ਜਾਂ ਇਹਨਾਂ ਬਿਆਨਾਂ ਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੇ ਕਿਸੇ ਲੀਡਰ ਦਾ ਜਾਂ ਕੋਈ ਪਾਰਟੀ ਦੀ ਗੁਪਤ ਰਣਨੀਤੀ ਹੈ। ਹਾਲਾਂਕਿ ਲੱਗਦਾ ਨਹੀਂ ਕਿ BJP ਇਸ ਤਰੀਕੇ ਦੀ ਰਣਨੀਤੀ ਨੂੰ ਅਖਤਿਆਰ ਕਰੇਗੀ ਜਾਂ ਅਪਣਾਏਗੀ, ਜਿਹਦੇ ਵਿੱਚ ਕੰਗਣਾ ਰਣੌਤ ਦੇ ਜਿਹੜੇ ਬਿਆਨ ਨੇ ਉਹ ਕਿਸੇ ਦੋ ਸੂਬਿਆਂ ਦੇ ਵਿੱਚ ਜਾਂ ਭਾਈਚਾਰਿਆਂ ਦੇ ਵਿੱਚ ਤਣਾਅ ਦੀ ਸਥਿਤੀ ਪੈਦਾ ਕਰ ਸਕਦੇ ਹੋਣ। ਸੋ ਮੈਨੂੰ ਨਹੀਂ ਲੱਗਦਾ ਕਿ BJP ਇਹਦੇ ਪਿੱਛੇ ਹੋ ਸਕਦੀ ਹੈ, ਪਰ ਹੁਣ ਭਗਵੰਤ ਮਾਨ ਦੇ ਐਕਸ਼ਨ ਦੀ ਸਖਤ ਲੋੜ ਹੈ, ਜਿਸ ਤਰ੍ਹਾਂ ਦੇ ਬਿਆਨ ਕੰਗਣਾ ਰਣੌਤ ਦੇ ਆ ਰਹੇ ਨੇ। ਬਹੁਤ ਸਾਰੇ ਜਿਹੜੇ ਬੁੱਧੀਜੀਵੀ ਨੇ, ਉਹਨਾਂ ਦਾ ਤਰਕ ਇਸੇ ਤਰ੍ਹਾਂ ਦਾ ਹੈ।
Dalla ਜੀ, ਗੱਲ ਸੁਨੀਲ ਜਾਖੜ ਦੀ ਕਰ ਲਈਏ ਤਾਂ ਸੁਨੀਲ ਜਾਖੜ ਵੀ ਨਾਰਾਜ਼ ਨੇ ਭਾਰਤੀ ਜਨਤਾ ਪਾਰਟੀ ਤੋਂ। ਕੁਝ ਇਸ ਤਰ੍ਹਾਂ ਦੀਆਂ ਖਬਰਾਂ ਜੋ ਹੈ ਚਰਚਾਵਾਂ ਦਾ ਕੇਂਦਰ ਇਸ ਵੇਲੇ ਪੰਜਾਬ ਦੀ ਸਿਆਸਤ ਵਿੱਚ ਬਣੀਆਂ ਹੋਈਆਂ ਨੇ। ਭਾਵੇਂ ਕਿ ਸੁਨੀਲ ਜਾਖੜ ਨੇ ਹਾਲਾਂਕਿ ਆਪਣੇ ਵੱਲੋਂ ਕੁਝ ਵੀ ਅਜਿਹਾ ਸਪਸ਼ਟ ਤੌਰ ਤੇ ਨਹੀਂ ਕਿਹਾ, ਨਾ ਹੀ ਉਹਨਾਂ ਨੇ ਅਸਤੀਫੇ ਦੀ ਗੱਲ ਕਬੂਲੀ ਅਤੇ ਨਾ ਹੀ ਇਸ ਗੱਲ ਦਾ ਖੰਡਨ ਕੀਤਾ। ਕਿਸੇ ਵੀ ਤਰ੍ਹਾਂ ਦੀ ਨਾਰਾਜ਼ਗੀ ਨਾ ਹੋਣ ਦੀ ਟਿੱਪਣੀ ਜੋ ਹੈ ਹੁਣ ਤੱਕ ਸੁਨੀਲ ਜਾਖੜ ਦੀ ਨਹੀਂ ਕੀਤੀ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਸੁਨੀਲ ਜਾਖੜ ਦੀ ਚੁੱਪੀ ਅਤੇ ਇਸ ਤਰ੍ਹਾਂ ਦੀਆਂ ਚਰਚਾਵਾਂ ਦਾ ਸਾਹਮਣੇ ਆਣਾ, ਅੱਜ ਦੇ ਸਮੇਂ ਵਿੱਚ ਸੁਨੀਲ ਜਾਖੜ ਦੀ ਸਥਿਤੀ ਤੁਸੀਂ bjp ਦੇ ਵਿੱਚ ਕਿਸ ਤਰ੍ਹਾਂ ਦੀ ਦੇਖਦੇ ਹੋ?
ਬਿਲਕੁਲ, ਇਹ ਸਵਾਲ ਤੁਹਾਡਾ ਬਹੁਤ ਅਹਿਮ ਹੈ ਕਿ ਸੁਨੀਲ ਜਾਖੜ ਹੋਣਾਂ ਨੇ ਨਾ ਤਾਂ ਅਸਤੀਫੇ ਦੀ ਗੱਲ ਕਬੂਲੀ ਹੈ, ਬਲਕਿ bjp ਵੱਲੋਂ ਕਿਹਾ ਜਾ ਰਿਹਾ ਹੈ ਕਿ ਸੁਨੀਲ ਜਾਖੜ ਹੋਣਾਂ ਨੇ ਅਸਤੀਫਾ ਨਹੀਂ ਦਿੱਤਾ। ਪਰ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਸੁਨੀਲ ਜਾਖੜ ਹੋਣਾਂ ਨੇ ਹਜੇ ਤੱਕ ਜਿਹੜੀ ਮੀਡੀਆ ਦੇ ਵਿੱਚ ਖਬਰਾਂ ਆਈਆਂ ਸੀ ਕਿ ਸੁਨੀਲ ਜਾਖੜ ਨੇ ਅਸਤੀਫਾ ਦਿੱਤਾ, ਸੁਨੀਲ ਜਾਖੜ ਹੋਣਾਂ ਨੇ ਖੁਦ ਖੰਡਨ ਨਹੀਂ ਕੀਤਾ, ਨਾ ਹੀ ਕੋਈ ਸੋਸ਼ਲ ਮੀਡੀਆ ਤੇ ਟਵੀਟ ਕੀਤਾ, ਜਦਕਿ ਮੋਬਾਈਲ ਤੋਂ ਦੂਰੀ ਤਾਂ ਨਹੀਂ ਹੋਣੀ ਸੁਨੀਲ ਜਾਖੜ ਦੀ। ਕੋਈ ਵੀ ਵਿਅਕਤੀ ਹੈ, ਮੋਬਾਈਲ ਤੋਂ 30 ਸਕਿੰਟ ਦੇ ਵਿੱਚ ਵਿੱਚ ਇਸ ਤਰ੍ਹਾਂ ਦੇ ਬਿਆਨ ਦਾ ਖੰਡਨ ਕਰ ਸਕਦਾ ਹੈ। ਸੁਨੀਲ ਜਾਖੜ ਹੋਣਾਂ ਨੇ ਨਾ ਖੰਡਨ ਕੀਤਾ, bjp ਕਹਿ ਰਹੀ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਸੁਨੀਲ ਜਾਖੜ ਚੁੱਪ ਨੇ। ਸੁਨੀਲ ਜਾਖੜ ਆਖਰ ਹੈ ਕਿੱਥੇ? bjp ਦੇ ਲੀਡਰ ਕਹਿ ਰਹੇ ਸੀ ਜਦੋਂ 30 ਤਰੀਕ ਨੂੰ meeting ਚੰਡੀਗੜ੍ਹ ਦੇ ਵਿੱਚ ਰੱਖੀ ਸੀ ਕਿ 2 ਦਿਨਾਂ ਬਾਅਦ ਸੁਨੀਲ ਜਾਖੜ ਪੰਜਾਬ ਆ ਰਹੇ ਨੇ, ਪਰ ਅੱਜ 4 ਤਰੀਕ ਹੋ ਗਈ, ਸੁਨੀਲ ਜਾਖੜ ਆਏ ਨਹੀਂ। ਪਿਛਲੇ ਕੁਝ ਦਿਨਾਂ ਤੋਂ ਸੁਨੀਲ ਜਾਖੜ ਨੇ ਹਰਿਆਣੇ 'ਚ ਵੀ ਚੋਣ ਪ੍ਰਚਾਰ ਨਹੀਂ ਕੀਤਾ, ਜਿੱਥੇ ਭਾਰਤੀ ਜਨਤਾ ਪਾਰਟੀ ਦੀ ਪੋਲੀਟੀਕਲ ਇੱਜ਼ਤ ਹੈ ਜਿਹੜੀ ਦਾਅ ਤੇ ਹੈ। ਪਤਾ ਨਹੀਂ ਇਸ ਵਾਰ ਸਰਕਾਰ ਹਰਿਆਣੇ 'ਚ bjp ਦੀ ਬਣਦੀ ਹੈ ਜਾਂ ਨਹੀਂ, ਕਿਉਂਕਿ ਕੱਲ੍ਹ ਉੱਥੇ ਵੋਟਾਂ ਨੇ। ਪਰ ਸੁਨੀਲ ਜਾਖੜ ਹਰਿਆਣੇ ਦੇ ਵਿੱਚ ਵੀ ਬਹੁਤਾ ਸਰਗਰਮ ਨਜ਼ਰ ਨਹੀਂ ਆਏ। ਹੁਣ ਇਹ ਖਬਰਾਂ ਮੀਡੀਆ ਦੇ ਵਿੱਚ ਵੀ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਵੱਖ-ਵੱਖ ਸੂਤਰ ਇਸ ਪਾਸੇ ਇਸ਼ਾਰਾ ਕਰਦੇ ਨੇ ਕਿ ਸੁਨੀਲ ਜਾਖੜ ਕੁਝ ਗੱਲਾਂ ਨੂੰ ਲੈ ਕੇ ਨਾਖੁਸ਼ ਤਾਂ ਸੀ। ਉਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਇਸ ਬਾਰੇ bjp ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਪਰ ਸੁਨੀਲ ਜਾਖੜ bjp ਦੀ ਪੰਜਾਬ ਦੇ ਪ੍ਰਤੀ ਜਿਹੜਾ ਰਵੱਈਆ bjp ਦਾ, ਉਹਨੂੰ ਲੈ ਕੇ ਬਹੁਤੇ ਖੁਸ਼ ਨਹੀਂ ਦੱਸੇ ਜਾ ਰਹੇ। bjp ਦੀ ਪੰਜਾਬ ਦੇ ਪ੍ਰਤੀ ਜੋ ਅਪਰੋਚ ਹੈ, bjp ਨੈਸ਼ਨਲਿਸਟ ਪਾਰਟੀ ਹੈ। ਹਾਲਾਂਕਿ ਉਂਝ ਤਾਂ aam aadmi party ਵੀ, congress ਪਾਰਟੀ ਵੀ, ਸਾਰੀਆਂ ਰਾਸ਼ਟਰਵਾਦੀ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਦੇਸ਼ ਦੇ ਸੰਵਿਧਾਨ 'ਚ ਭਰੋਸਾ ਰੱਖਦੀਆਂ ਨੇ। ਦੇਸ਼ ਦੀ ਆਜ਼ਾਦੀ 'ਚ congress, ਸ਼੍ਰੋਮਣੀ ਅਕਾਲੀ ਦਲ ਵਰਗੀਆਂ ਪਾਰਟੀਆਂ ਨੇ ਹਿੱਸਾ ਪਾਇਆ, ਉਦੋਂ bjp ਤਾਂ ਨਹੀਂ ਬਣੀ ਸੀ। ਸ਼੍ਰੋਮਣੀ ਅਕਾਲੀ ਦਲ ਵੀ ਨੈਸ਼ਨਲਿਸਟ ਪਾਰਟੀ ਅਸੀਂ ਕਹਿ ਸਕਦੇ ਹਾਂ, ਦੇਸ਼ ਦੀ ਆਜ਼ਾਦੀ 'ਚ ਭੂਮਿਕਾ ਪਾਉਣ ਵਾਲੀ ਪਾਰਟੀ ਹੈ। ਹੁਣ ਅਜਿਹੇ ਹਾਲਾਤਾਂ 'ਚ ਇਹ ਕੁਝ ਗੱਲਾਂ ਆ ਰਹੀਆਂ ਨੇ ਕਿ ਸੁਨੀਲ ਜਾਖੜ ਨੇ ਇਹ ਸੁਨੇਹਾ ਹਾਈ ਕਮਾਂਡ ਤੱਕ ਪਹੁੰਚਾਇਆ ਹੈ, ਜਿਸ ਗੱਲ ਤੋਂ ਉਹ ਨਾਖੁਸ਼ ਨੇ। ਇੱਕ ਤਾਂ ਇਸ ਗੱਲ ਤੋਂ ਨਾਖੁਸ਼ ਨੇ ਕਿ ਜਦੋਂ ਵੀ ਕੇਂਦਰ ਦੇ ਮੰਤਰੀ ਪੰਜਾਬ ਨਾਲ ਸੰਬੰਧਿਤ ਕੋਈ ਅਹਿਮ ਮੀਟਿੰਗਾਂ ਕਰਦੇ ਨੇ ਮੁੱਖ ਮੰਤਰੀ ਦੇ ਪੱਧਰ ਤੇ, ਤੇ ਉਹਨਾਂ ਦੇ ਵਿੱਚ ਜਿਹੜਾ bjp ਦਾ ਸੂਬਾਈ ਲੀਡਰਸ਼ਿਪ ਹੈ, bjp ਦੀ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਉਹਨੂੰ ਭਰੋਸੇ 'ਚ ਨਹੀਂ ਲਿਆ ਜਾਂਦਾ। ਕੇਂਦਰ ਦੀਆਂ ਔਰ ਪੰਜਾਬ ਦੇ ਮੁੱਖ ਮੰਤਰੀ ਦੀਆਂ ਮੀਟਿੰਗਾਂ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਕਿਸਾਨਾਂ ਨਾਲ ਵੀ ਕੇਂਦਰੀ ਮੰਤਰੀਆਂ ਦੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਪੰਜਾਬ ਦੇ bjp ਦੇ ਸੰਗਠਨ ਨੂੰ ਜਾਂ ਸੁਨੀਲ ਜਾਖੜ ਹੋਣਾਂ ਨੂੰ ਨਹੀਂ ਬੁਲਾਇਆ ਜਾਂਦਾ ਰਿਹਾ। ਇਹ ਸੁਨੀਲ ਜਾਖੜ ਹੋਣੀਂ ਇਹਨਾਂ ਗੱਲਾਂ ਤੋਂ ਨਾਖੁਸ਼ ਸੀ ਕਿ ਸੂਬੇ ਦੀ ਨੁਮਾਇੰਦਗੀ bjp ਦੇ ਵਿੱਚ punjab ਦੀ ਇਕਾਈ ਕਰਦੀ ਹੈ। ਇਸ ਕਰਕੇ bjp ਦੀ punjab ਦੀ ਇਕਾਈ ਨੂੰ ਤਵੱਜੋ ਦੇਣੀ ਜ਼ਰੂਰੀ ਹੈ, ਜਿਹੜੀ bjp 'ਚ ਕਦੀ ਬਹੁਤੀ ਜ਼ਿਆਦਾ ਨਜ਼ਰ ਨਹੀਂ ਆਈ। ਇਸੇ ਤਰ੍ਹਾਂ ਜਦੋਂ bjp ਕੇਂਦਰ 'ਚ ਫੈਸਲੇ ਕਰਦੀ ਹੈ, punjab ਦੇ ਵਿੱਚ ਕਿਹਨੂੰ ਮੰਤਰੀ ਬਣਾਉਣਾ ਹੈ, ਕਿਹਨੂੰ ਟਿਕਟ ਦੇਣੀ ਹੈ ਜਾਂ ਨਹੀਂ ਦੇਣੀ, ਉਹਦੇ ਵਿੱਚ ਵੀ ਇਹ ਚਰਚਾਵਾਂ ਨੇ ਕਿ bjp ਦੇ ਸੂਬਾ ਪ੍ਰਧਾਨ ਦਾ ਕੋਈ ਬਹੁਤਾ ਦਖਲ ਨਹੀਂ ਹੁੰਦਾ, ਉਹ ਸੂਬਾ ਪ੍ਰਧਾਨ ਕੋਈ ਵੀ ਹੋਵੇ। ਤੇ ਸੁਨੀਲ ਜਾਖੜ ਕਿਉਂਕਿ congress ਦੀ ਉਸ ਵਿਵਸਥਾ ਦਾ ਪ੍ਰਧਾਨ ਰਹੇ ਨੇ ਜਿੱਥੇ ਅਗਰ punjab 'ਚੋਂ ਕਿਸੇ ਨੂੰ ਮੰਤਰੀ ਬਣਾਉਣਾ ਹੈ ਜਾਂ ਰਾਜ ਸਭਾ ਮੈਂਬਰ ਬਣਾਉਣਾ ਹੈ ਤੇ ਘੱਟੋ ਘੱਟ ਪ੍ਰਧਾਨ ਦੀ ਸਲਾਹ ਜ਼ਰੂਰ ਲਈ ਜਾਂਦੀ ਹੈ। ਇਸ ਗੱਲ ਦੀ ਵੀ ਕਿਤੇ ਨਾ ਕਿਤੇ ਨਾਖੁਸ਼ੀ ਸੁਨੀਲ ਜਾਖੜ ਉਹਨਾਂ ਨੂੰ ਹੋ ਸਕਦੀ ਹੈ ਕਿ ਸੂਬੇ ਦੀ ਇਕਾਈ ਨੂੰ bjp ਦੀ ਕੇਂਦਰੀ ਲੀਡਰਸ਼ਿਪ ਮੰਤਰੀ ਬਣਾਉਣ ਤੋਂ ਪਹਿਲਾਂ ਜ਼ਿਆਦਾ ਭਰੋਸੇ 'ਚ ਨਹੀਂ ਲੈਂਦੀ, ਟਿਕਟਾਂ ਦੇਣ ਤੋਂ ਪਹਿਲਾਂ ਜ਼ਿਆਦਾ ਭਰੋਸੇ 'ਚ ਨਹੀਂ ਲੈਂਦੀ। ਹਾਲਾਂਕਿ bjp ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਸੰਗਠਨ ਕਿਸੇ ਨਾ ਕਿਸੇ ਰੂਪ 'ਚ ਆਪਣੀ ਰਾਏ ਕੇਂਦਰੀ ਸੰਗਠਨ, ਕੇਂਦਰੀ ਨੇਤਰਤਵ ਤੱਕ ਪਹੁੰਚਾਉਂਦਾ ਹੈ। ਇਹ ਗੱਲਾਂ ਆਉਂਦੀਆਂ ਨੇ bjp 'ਚ ਕਿ bjp ਬਹੁਤ ਜ਼ਿਆਦਾ ਸੰਗਠਿਤ ਪਾਰਟੀ ਹੈ ਔਰ ਕੋਈ ਵੀ ਜਿਹੜਾ ਫੈਸਲਾ ਕੇਂਦਰ ਕਰਦਾ ਹੈ ਜਾਂ bjp ਦੀ ਕੇਂਦਰੀ ਇਕਾਈ ਕਰਦੀ ਹੈ, ਉਹਦੇ 'ਚ ਸੂਬੇ ਇਕਾਈ ਦੀ ਫੀਡਬੈਕ ਜਾਂ ਸਲਾਹ ਜਾਂ ਸੁਝਾਅ ਉਹ ਸ਼ਾਮਲ ਹੁੰਦਾ ਹੈ, ਪਰ ਇਹ ਕਦੀ ਬਹੁਤਾ ਪ੍ਰਤੀਤ ਹੋਇਆ ਨਹੀਂ। ਹੁਣ ਜਦੋਂ ਰਵਨੀਤ ਬਿੱਟੂ ਨੂੰ ਵੀ ਕੇਂਦਰੀ ਮੰਤਰੀ ਬਣਾਇਆ ਗਿਆ ਹੈ ਤੇ punjab ਦੇ ਲੀਡਰਾਂ ਨੂੰ ਬਿਲਕੁਲ ਨਹੀਂ ਸੀ ਪਤਾ ਔਰ ਇਹ ਗੱਲਾਂ ਲੱਗਦੀਆਂ ਸੀ ਕਿ ਸੁਨੀਲ ਜਾਖੜ ਉਹਨਾਂ ਨੂੰ ਜਦੋਂ 18-19% ਵੋਟ ਸ਼ੇਅਰ bjp ਦਾ ਬਣਿਆ punjab 'ਚ, ਇਹ ਗੱਲਾਂ ਚੱਲੀਆਂ ਸੀ ਕਿ ਸੁਨੀਲ ਜਾਖੜ ਉਹਨਾਂ ਨੂੰ ਕੇਂਦਰ 'ਚ ਮੰਤਰੀ ਬਣਾਇਆ ਜਾ ਸਕਦਾ ਹੈ ਜਾਂ ਉਹਨਾਂ ਨੂੰ ਰਾਜ ਸਭਾ ਭੇਜਿਆ ਜਾ ਸਕਦਾ ਹੈ, ਕਿਉਂਕਿ ਉਹ ਇੱਕ ਕੁਰਬਾਨੀ ਇੱਕ ਤਰੀਕੇ ਨਾਲ congress 'ਚ ਦੇ ਕੇ ਆਏ ਸੀ, ਉਹਨਾਂ ਨੇ congress ਛੱਡੀ ਸੀ। ਜਦੋਂ ਸੁਨੀਲ ਜਾਖੜ ਨੂੰ ਇੱਕ ਵਾਰ congress ਨੇ ਮੁੱਖ ਮੰਤਰੀ ਨਹੀਂ ਬਣਾਇਆ, ਇਹ ਕਹਿ ਕੇ ਕਿ congress 'ਚ ਕਿਤੇ ਨਾ ਕਿਤੇ ਇਹ ਪਹਿਲ ਹੈ ਕਿ ਅਸੀਂ ਸਿੱਖ ਚਿਹਰੇ ਨੂੰ ਮੁੱਖ ਮੰਤਰੀ ਬਣਾਉਣਾ ਹੈ, ਤੇ ਸੁਨੀਲ ਜਾਖੜ ਨੇ ਉਹਨਾਂ ਗੱਲਾਂ ਦੀ ਨਾਰਾਜ਼ਗੀ ਵੀ ਪ੍ਰਗਟ ਕੀਤੀ ਸੀ ਕਿ punjab ਆਪਸੀ ਭਾਈਚਾਰੇ ਵਾਲਾ ਸੂਬਾ ਹੈ, ਇਹਨੂੰ ਫਿਰਕਿਆਂ 'ਚ ਨਾ ਵੰਡੋ। ਪਰ ਹੁਣ ਜਦੋਂ bjp ਦੇ ਵਿੱਚ ਸੁਨੀਲ ਜਾਖੜ ਗਏ, ਇੱਕ ਗੈਰ ਸਿੱਖ ਚਿਹਰੇ ਦੇ ਤੌਰ ਤੇ bjp ਦੇ ਪ੍ਰਧਾਨ ਬਣਾਏ ਗਏ, 18-19% ਵੋਟ ਸ਼ੇਅਰ ਹਾਸਲ ਕੀਤਾ, ਇਹ ਲੱਗਦਾ ਸੀ ਕਿ bjp ਜ਼ਰੂਰ ਮਾਨ ਸਨਮਾਨ ਤਾਕਤ ਦੇ ਰੂਪ 'ਚ ਸੁਨੀਲ ਜਾਖੜ ਨੂੰ ਦੇਵੇਗੀ, ਜਿਹੜਾ ਨਹੀਂ ਦਿੱਤਾ ਗਿਆ। ਇਹ ਗੱਲ ਕਦੀ ਇਜ਼ਹਾਰ ਤਾਂ ਨਹੀਂ ਕੀਤੀ ਸੁਨੀਲ ਜਾਖੜ ਉਹਨਾਂ ਨੇ, ਔਰ ਸਿਆਣੇ ਲੀਡਰ ਨੇ, ਪਬਲਿਕ ਪਲੇਟਫਾਰਮ ਤੇ ਕਦੀ ਉਹ ਬੋਲਣਗੇ ਵੀ ਨਹੀਂ ਮੈਨੂੰ ਲੱਗਦਾ। ਅਗਰ bjp ਨਾਲ ਕੋਈ ਨਾਰਾਜ਼ਗੀ ਹੋਏਗੀ ਵੀ ਤੇ ਸੁਨੀਲ ਜਾਖੜ ਬੋਲਣਗੇ ਨਹੀਂ, ਪਰ ਸੰਕੇਤਾਂ ਦੇ ਰੂਪ 'ਚ ਕਈ ਵਾਰੀ ਕਹਿੰਦੇ ਨੇ ਕਿ ਐਕਸ਼ਨ ਨੇ ਜਿਹੜੇ, ਉਹ ਐਕਸ਼ਨ ਸਾਰੀ ਗੱਲ ਕਹਿ ਦਿੰਦੇ ਨੇ। ਇਸ ਵਕਤ ਸੁਨੀਲ ਜਾਖੜ ਉਹਨਾਂ ਦੇ ਜਿਹੜੇ ਐਕਸ਼ਨ ਨੇ, ਉਹਨਾਂ ਤੋਂ ਇਹ ਭਾਵ ਕੱਢਿਆ ਜਾ ਸਕਦਾ ਹੈ ਕਿ ਉਹ ਬਹੁਤ ਸਾਰੇ ਅਜਿਹੇ ਕੇਂਦਰੀ ਐਕਸ਼ਨਾਂ ਤੋਂ ਨਾਖੁਸ਼ ਸੀ। ਇਹਦੇ ਨਾਲ ਨਾਲ ਜਦੋਂ ਰਣਨੀਤੀ ਬਣਾਈ ਜਾਂਦੀ ਹੈ bjp ਵੱਲੋਂ, ਭਾਵੇਂ ਪੰਜਾਬ ਲਈ ਹੋਵੇ ਜਾਂ ਦੇਸ਼ ਦੀਆਂ ਚੋਣਾਂ ਦੀ ਹੋਵੇ, ਉਸ ਰਣਨੀਤੀ ਦੇ ਵਿੱਚ ਵੀ ਸੂਬੇ ਨੂੰ ਬਹੁਤੀ ਤਵੱਜੋ ਨਹੀਂ ਦਿੱਤੀ ਜਾਂਦੀ। ਸੋ bjp ਜਿਹੜੇ ਫੈਸਲੇ ਨੇ, ਉਹ ਕੇਂਦਰੀਕਰਨ ਵਾਲੇ ਫੈਸਲੇ ਜ਼ਿਆਦਾ ਲੱਗਦੇ ਆ ਕਿ ਜੋ ਕੇਂਦਰ ਨੇ ਕਹਿਤਾ, ਜੋ ਸੈਂਟਰਲ ਲੀਡਰਸ਼ਿਪ ਨੇ ਕਹਿਤਾ, ਉਹ ਮੰਨਣਾ ਪਏਗਾ। ਇੱਕ ਪਾਰਟੀ ਦੇ ਅਨੁਸ਼ਾਸਨ ਦੇ ਹਿਸਾਬ ਨਾਲ ਇਹ ਗੱਲ ਬਿਲਕੁਲ ਠੀਕ ਹੈ, ਪਰ ਐਕਸ਼ਨਾਂ ਦੇ ਵਿੱਚ ਉਹ ਚੀਜ਼ ਨਜ਼ਰ ਆਉਣੀ ਚਾਹੀਦੀ ਹੈ ਜਿਹੜਾ ਸੁਨੇਹਾ bjp ਦੇਣਾ ਚਾਹੁੰਦੀ ਹੈ। ਔਰ ਜਦੋਂ ਤੱਕ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਕਿਸਾਨਾਂ ਪ੍ਰਤੀ bjp ਦੇ ਲੀਡਰਾਂ ਦਾ ਰਵੱਈਆ ਬਹੁਤਾ ਠੀਕ ਨਹੀਂ ਰਿਹਾ, ਜਿਹੜੇ ਗੈਰ punjabi bjp ਦੇ ਲੀਡਰ ਨੇ। ਇਹ ਵੀ ਗੱਲ ਹੈ ਕਿ ਇਹ ਸੁਨੇਹਾ ਕਿਉਂ ਜਾਵੇ ਕਿ bjp punjab ਦੇ ਕਿਸਾਨਾਂ ਨੂੰ ਤਵੱਜੋ ਨਹੀਂ ਦਿੰਦੀ ਜਾਂ bjp ਦੇ ਬਹੁਤ ਸਾਰੇ ਲੀਡਰ ਪੰਜਾਬ ਦੇ ਕਿਸਾਨਾਂ ਬਾਰੇ ਊਲ ਜਲੂਲ ਬੋਲਦੇ ਨੇ। ਇਹ ਕੇਂਦਰੀ ਲੀਡਰਸ਼ਿਪ ਨਕੇਲ ਕਿਉਂ ਨਹੀਂ ਪਾਉਂਦਾ? ਕੰਗਣਾ ਰਣੌਤ ਦੀ ਉਦਾਹਰਨ ਸਾਹਮਣੇ ਹੈ। ਕੰਗਣਾ ਰਣੌਤ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੀ ਹੈ, ਪੰਜਾਬ ਦੇ ਵਿੱਚ ਇਹ ਧਾਰਨਾ ਵੱਡੀ ਬਣਦੀ ਜਾ ਰਹੀ ਹੈ ਕਿ bjp ਦੀ ਕੋਈ ਨਾ ਕੋਈ ਇਹ ਰਣਨੀਤੀ ਹੋ ਸਕਦੀ ਹੈ, ਨਹੀਂ ਤਾਂ ਕਿਸੇ ਵੀ ਮੈਂਬਰ ਪਾਰਲੀਮੈਂਟ ਦੀ ਐਡੀ ਵੱਡੀ ਹਿੰਮਤ ਨਹੀਂ ਕਿ ਉਹ ਦੋ ਸੂਬਿਆਂ ਦੇ ਵਿਚਾਲੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਦੇ ਨਾਲ ਫਾਸਲੇ ਪੈਦਾ ਕਰੇ। ਔਰ ਪੰਜਾਬ ਦੀ bjp ਦੀ ਲੀਡਰਸ਼ਿਪ, ਜ਼ਿਆਦਾਤਰ ਲੀਡਰਸ਼ਿਪ ਹੌਲੀ-ਹੌਲੀ ਕੰਗਣਾ ਰਣੌਤ ਦੇ ਵਿਰੋਧੀ ਹੋਈ ਹੈ, ਭਾਵੇਂ ਹਰਜੀਤ ਗਰੇਵਾਲ ਨੇ, ਭਾਵੇਂ ਬਹੁਤ ਸੀਨੀਅਰ bjp ਦੇ ਲੀਡਰ ਨੇ ਮਨੋਰੰਜਨ ਕਾਲੀਆ, ਉਹ ਵੀ bjp ਦੇ ਬਹੁਤ ਸਾਰੇ ਬਿਆਨਾਂ ਦੇ ਨਾਲ, ਕੰਗਣਾ ਰਣੌਤ ਦੇ ਬਹੁਤ ਸਾਰੇ ਬਿਆਨਾਂ ਦੇ ਨਾਲ ਸਹਿਮਤ ਨਹੀਂ। ਸੋ ਮੈਂ ਇਹ ਕਹਿ ਸਕਦਾ ਕਿ ਸੁਨੀਲ ਜਾਖੜ ਹੋਣੇ ਨਾਖੁਸ਼ ਤਾਂ ਜ਼ਰੂਰ ਨੇ ਜਿਸ ਤਰ੍ਹਾਂ ਦਾ ਰਵੱਈਆ ਕਿਸਾਨ ਮਸਲਿਆਂ ਤੇ ਰਹਿੰਦਾ ਹੈ ਜਾਂ ਪੰਜਾਬ ਦੀਆਂ ਮੰਗਾਂ ਬਾਰੇ ਰਹਿੰਦਾ ਹੈ। ਸੋ ਪਰ ਕੀ bjp ਸੁਨੀਲ ਜਾਖੜ ਹੋਣਾਂ ਦੇ ਇਸ ਅਣਐਲਾਨੇ ਨਾਖੁਸ਼ੀ ਨੂੰ, ਅਣਐਲਾਨੇ ਸੰਕੇਤਾਂ ਨੂੰ ਕੀ bjp ਸਮਝੇਗੀ, ਕੇਂਦਰ ਲੀਡਰਸ਼ਿਪ ਸਮਝੇਗਾ? ਇਹਦੇ ਉੱਪਰ ਜ਼ਰੂਰ ਨਿਰਭਰ ਕਰਦਾ ਹੈ ਕਿ bjp ਦਾ ਅਗਲਾ ਭਵਿੱਖ ਪੰਜਾਬ 'ਚ ਕਿਹੋ ਜਿਹਾ ਰਹਿ ਸਕਦਾ ਹੈ, ਕਿਉਂਕਿ ਅਗਰ ਸੁਨੀਲ ਜਾਖੜ ਸਾਇਲੈਂਟ ਹੋ ਜਾਂਦੇ ਨੇ ਤੇ bjp ਕੋਲੇ ਇਸ ਵਕਤ ਪੰਜਾਬ 'ਚ ਕੋਈ ਅਜਿਹਾ ਚਿਹਰਾ ਨਹੀਂ ਹੈ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਮੀਡੀਆ ਦੀ ਤਵੱਜੋ ਹਾਸਲ ਕਰਦਾ ਹੋਵੇ ਜਾਂ ਮੁੱਦਿਆਂ ਦੇ ਉੱਤੇ ਬੋਲਦਾ ਹੋਵੇ ਤੇ ਮੀਡੀਆ ਤਵੱਜੋ ਨਾ ਦਿੰਦਾ ਹੋਵੇ। ਹਾਲਾਂਕਿ ਅਵਿਨਾਸ਼ ਰਾਏ ਖੰਨਾ ਹੋ ਗਏ ਜਾਂ ਅਨਿਲ ਸਰੀਨ ਨੇ ਜਿਹੜੇ ਜਨਰਲ ਸਕੱਤਰ ਨੇ, ਜਾਂ ਮਨੋਰੰਜਨ ਕਾਲੀਆ ਨੇ ਜਾਂ ਹਰਜੀਤ ਗਰੇਵਾਲ ਨੇ ਜਾਂ bjp ਦੇ ਹੋਰ ਵੀ ਬਹੁਤ ਸਾਰੇ ਲੀਡਰ ਨੇ, ਸੁਭਾਸ਼ ਸ਼ਰਮਾ ਜਿਨ੍ਹਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜੀ ਔਰ ਬਹੁਤ ਪ੍ਰਭਾਵਸ਼ਾਲੀ ਉਹਨਾਂ ਦਾ ਪ੍ਰਦਰਸ਼ਨ ਰਿਹਾ, ਜਾਂ ਤਰੁਣ ਚੁੱਘ ਨੇ ਜਿਹੜੇ ਪੰਜਾਬ ਦੇ ਮਸਲਿਆਂ ਤੇ ਲਗਾਤਾਰ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਲੀਡਰਸ਼ਿਪ bjp ਕੋਲੇ ਹੈ। ਹੁਣ bjp ਇਸ ਕਿਸੇ ਵੀ ਲੀਡਰਸ਼ਿਪ ਨੂੰ ਬਹੁਤਾ ਜ਼ਿਆਦਾ ਉਭਾਰ ਨਹੀਂ ਰਹੀ ਪੰਜਾਬ 'ਚ। ਜਾਂ ਤਾਂ bjp ਆਪਣੀ ਉਸ ਪੁਰਾਣੀ ਲੀਡਰਸ਼ਿਪ ਨੂੰ ਉਭਾਰੇ ਤੇ ਉਹਨਾਂ ਨੂੰ ਇੰਨੀ ਤਾਕਤ ਦਵੇ ਕਿ ਭਾਵੇਂ ਕੰਗਣਾ ਰਣੌਤ ਬੋਲਦੀ ਹੈ ਜਾਂ bjp ਦਾ ਕੋਈ ਹੋਰ ਲੀਡਰ ਹੈ ਪੰਜਾਬ ਜਾਂ ਕਿਸਾਨਾਂ ਦੇ ਖਿਲਾਫ ਬੋਲਦਾ ਤੇ ਤੁਸੀਂ ਆਪਣਾ ਪ੍ਰਤੀਕਰਮ ਦਿਓ। ਸੋ ਪੰਜਾਬ ਦੇ ਪ੍ਰਤੀ bjp ਨੂੰ ਨਜ਼ਰੀਆ ਬਦਲਣਾ ਪੈਣਾ ਹੈ। ਪੰਜਾਬ ਦੀਆਂ ਮੰਗਾਂ, ਉਹਨਾਂ ਦੇ ਪ੍ਰਤੀ ਸੁਹਿਰਦ ਹੋਣਾ ਪੈਣਾ। ਸਿਰਫ ਤੇ ਸਿਰਫ ਇਹ ਕਹਿ ਕੇ ਕਿ ਨਰਿੰਦਰ modi ਜੀ ਨੇ ਪੰਜਾਬ ਦੇ ਕਿਸਾਨਾਂ ਲਈ ਸਭ ਤੋਂ ਵੱਧ ਕੀਤਾ ਜਾਂ ਸਿੱਖ ਭਾਈਚਾਰੇ ਲਈ ਸਭ ਤੋਂ ਵੱਧ ਕੀਤਾ, ਗੱਲ ਨਹੀਂ ਬਣਨੀ।
Dalla ਜੀ, ਚਾਰ ਜ਼ਿਮਨੀ ਚੋਣਾਂ ਨਾਲ ਜੁੜੀਆਂ ਖਬਰਾਂ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਵਿੱਚ ਮਨਪ੍ਰੀਤ ਬਾਦਲ ਜਿਹੜੇ ਨੇ ਉਹ ਫਿਰ ਤੋਂ ਸਰਗਰਮ ਨਜ਼ਰ ਆ ਰਹੇ ਨੇ। ਸੋ ਕੀ ਤਸਵੀਰ ਸਾਫ਼ ਹੋ ਰਹੀ ਹੈ, ਇਸ ਉੱਪਰ ਗੱਲ ਜ਼ਰੂਰ ਸਾਫ਼ ਕਰੀਓ, ਕਿਉਂਕਿ ਅਗਰ ਆਪਾਂ ਹੁਣ ਚਾਰ ਜ਼ਿਮਨੀ ਚੋਣਾਂ ਦੀ ਗੱਲ ਕਰ ਲਈਏ, ਸਾਰੀ ਪਾਰਟੀਆਂ ਦੇ ਲਈ ਇੱਕ ਵੱਡਾ ਜੋ ਹੈ ਰਸੂਖ ਦਾ ਸਵਾਲ ਜ਼ਰੂਰ ਬਣਿਆ ਨਜ਼ਰ ਆ ਰਿਹਾ ਹੈ। ਤੇ ਕੀ ਲੱਗਦਾ ਹੈ ਕਿ ਵੱਡੇ ਵੱਡੇ ਚਿਹਰੇ ਜਿਹੜੇ ਨੇ ਉਹ ਚਾਰ ਜ਼ਿਮਨੀ ਚੋਣਾਂ ਦੇ ਮੁਕਾਬਲੇ ਦੇ ਵਿੱਚ ਉਤਰਨਗੇ? ਜ਼ਰੂਰ ਚਾਰ ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਸਥਿਤੀ ਸਾਫ਼ ਕਰਿਓ।
ਦੇਖੋ, ਮਨਪ੍ਰੀਤ ਬਾਦਲ ਗਿੱਦੜਬਾਹਾ ਦੇ ਵਿੱਚ ਅਚਾਨਕ ਹੀ ਸਰਗਰਮ ਹੋਏ ਨੇ ਔਰ ਇਹ ਮੰਨਿਆ ਜਾ ਸਕਦਾ ਕਿਉਂਕਿ ਉਹ bjp ਦੇ ਲੀਡਰ ਨੇ, ਇਹ ਮੰਨਿਆ ਜਾ ਸਕਦਾ ਹੈ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਨੇ ਮਨਪ੍ਰੀਤ ਬਾਦਲ ਨੂੰ ਇਹ ਇਸ਼ਾਰਾ ਕਰ ਦਿੱਤਾ ਹੈ ਕਿ ਉਹ ਗਿੱਦੜਬਾਹਾ ਦੇ ਵਿੱਚ ਜਾ ਕੇ ਜ਼ਿਮਨੀ ਚੋਣ ਲੜਨ। ਠੀਕ ਉਸੇ ਤਰ੍ਹਾਂ ਜਿਵੇਂ ਵਿਧਾਨ ਸਭਾ ਹਲਕਾ ਬਰਨਾਲਾ ਦੇ ਵਿੱਚ ਕੇਵਲ ਸਿੰਘ ਢਿੱਲੋਂ ਇਸ ਵਕਤ ਸਰਗਰਮ ਨੇ। ਕੇਵਲ ਸਿੰਘ ਢਿੱਲੋਂ ਵੀ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਨੇ ਔਰ ਬਰਨਾਲਾ ਦੇ ਵਿੱਚ ਪੂਰੀ ਤਰ੍ਹਾਂ ਨਾਲ ਸਰਗਰਮ ਨੇ। ਲੋਕ ਸਭਾ ਚੋਣ ਵੀ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਲੜਾਉਣਾ ਚਾਹੁੰਦੀ ਸੀ, ਲੇਕਿਨ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਆਪਣੀ ਦਿਲਚਸਪੀ ਔਰ ਸਰਗਰਮੀ ਵਧਾਈ ਹੈ। ਹੁਣ ਮਨਪ੍ਰੀਤ ਬਾਦਲ ਦਾ ਵੀ ਤੁਹਾਡਾ ਸਵਾਲ ਹੈ। ਮਨਪ੍ਰੀਤ ਬਾਦਲ ਕੱਲ੍ਹ ਇੱਕ ਜਗ੍ਹਾ ਇੱਕ ਧਰਨੇ ਦੇ ਵਿੱਚ ਸ਼ਾਮਲ ਹੋਏ, ਉੱਥੇ ਕੁਝ ਲੋਕ ਧਰਨਾ ਦੇ ਰਹੇ ਸੀ, ਉੱਥੇ ਮਨਪ੍ਰੀਤ ਬਾਦਲ ਗਏ। ਉਹ ਕਹਿੰਦੇ ਮੈਂ 14-15 ਸਾਲ ਬਾਅਦ ਦੁਬਾਰਾ ਗਿੱਦੜਬਾਹਾ ਦੇ ਲੋਕਾਂ ਦੇ ਵਿੱਚ ਉਸ ਤਰ੍ਹਾਂ ਸਰਗਰਮ ਹੋਇਆ ਜਿੱਥੇ ਮੈਂ ਇੱਕ ਵਕੀਲ ਦੇ ਤੌਰ ਤੇ ਤੁਹਾਡੇ ਲਈ ਲੜਾਈ ਲੜਾਂਗਾ। ਮਨਪ੍ਰੀਤ ਬਾਦਲ 1995 ਚ ਸਭ ਤੋਂ ਪਹਿਲਾਂ ਗਿੱਦੜਬਾਹਾ ਤੋਂ ਜਿੱਤੇ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਜ਼ਿਮਨੀ ਚੋਣ ਲੜਾਈ। ਫਿਰ 1997 ਚ ਜਿੱਤੇ, ਫਿਰ 2002 ਚ ਜਿੱਤੇ, 2002 ਤੋਂ ਬਾਅਦ 2007 ਚ ਜਿੱਤੇ। ਉਸ ਤੋਂ ਬਾਅਦ 2012 ਚ ਕਿਉਂਕਿ ਉਹ ਨਾਰਾਜ਼ ਹੋ ਚੁੱਕੇ ਸੀ, ਅਕਾਲੀ ਦਲ ਉਹਨਾਂ ਨੇ ਛੱਡ ਦਿੱਤਾ ਸੀ, ਉਹਨਾਂ ਨੇ ਆਪਣੀ ਪਾਰਟੀ PPP ਬਣਾਈ, ਜਿਹਦੇ ਵਿੱਚ ਭਗਵੰਤ ਸਿੰਘ ਮਾਨ ਵੀ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਸੀ, ਉਹਨਾਂ ਦੀ ਜਿਹੜੀ ਪਾਰਟੀ ਸੀ ਉਹਦੇ ਵਿੱਚ ਸੀ। ਹੁਣ 2012 ਚ ਜਦੋਂ PPP ਬਣਾਈ ਤੇ ਗਿੱਦੜਬਾਹਾ ਤੋਂ ਵੀ ਚੋਣ ਲੜੀ ਉਹਨਾਂ ਨੇ, ਮੌੜ ਮੰਡੀ ਤੋਂ ਵੀ ਚੋਣ ਲੜੀ, ਦੋਵੇਂ ਥਾਵਾਂ ਤੋਂ ਮਨਪ੍ਰੀਤ ਬਾਦਲ ਹਾਰੇ। ਫਿਰ ਉਹਨਾਂ ਨੇ ਲੋਕ ਸਭਾ ਦੀ ਚੋਣ congress ਵੱਲੋਂ ਲੜੀ, ਉਹ ਵੀ ਹਾਰੇ। ਫਿਰ ਜਦੋਂ ਉਸ ਤੋਂ ਬਾਅਦ ਵਿਧਾਨ ਸਭਾ ਦੀ ਚੋਣ ਬਠਿੰਡੇ ਤੋਂ ਲੜੀ, ਫਿਰ ਜਿੱਤੇ। ਪਰ 2022 ਦੇ ਵਿੱਚ ਵੀ ਜਿਹੜੀ ਵਿਧਾਨ ਸਭਾ ਦੀ ਚੋਣ ਹੋਈ, ਮਨਪ੍ਰੀਤ ਬਾਦਲ 24-25 ਹਜ਼ਾਰ ਵੋਟਾਂ ਹੀ ਲੈ ਸਕੇ, ਜਦਕਿ aam aadmi party ਦੇ ਜਿਹੜੇ ਸਰੂਪ ਸਿੰਘ ਸੀ ਬਠਿੰਡਾ ਸ਼ਹਿਰੀ ਤੋਂ, ਉਹ 93-94 ਹਜ਼ਾਰ ਤੋਂ ਜ਼ਿਆਦਾ ਵੋਟਾਂ ਲੈ ਕੇ ਗਏ। ਸਰੂਪ ਚੰਦ ਸਿੰਗਲਾ ਉਹ ਵੀ 24,000 ਤੋਂ ਜ਼ਿਆਦਾ, 23-24 ਹਜ਼ਾਰ ਦੇ ਕਰੀਬ ਵੋਟਾਂ ਲੈ ਕੇ ਗਏ। ਉਹ ਅਕਾਲੀ ਦਲ ਵੱਲੋਂ ਚੋਣ ਲੜੇ ਸੀ। ਸੋ ਮਨਪ੍ਰੀਤ ਬਾਦਲ ਪਿਛਲੀ ਚੋਣ ਹਾਰ ਚੁੱਕੇ ਨੇ। ਮੈਂਬਰ ਪਾਰਲੀਮੈਂਟ ਦੀ ਚੋਣ ਉਹਨਾਂ ਨੇ ਲੜੀ ਨਹੀਂ, ਕਿਉਂਕਿ ਉਹਨਾਂ ਦੇ ਦਿਲ ਦੀ ਸਿਹਤ ਖਰਾਬ ਹੋਈ ਸੀ, ਸਾਨੂੰ ਪਤਾ ਖਬਰਾਂ ਆਈਆਂ, ਹਸਪਤਾਲ 'ਚ ਰਹੇ। ਹੁਣ ਉਹ ਬਠਿੰਡਾ ਛੱਡ ਕੇ ਮੌੜ ਮੰਡੀ ਤੋਂ ਬਾਅਦ, ਬਠਿੰਡੇ ਦੀ ਲੋਕ ਸਭਾ ਤੋਂ ਬਾਅਦ, ਜ਼ਿਮਨੀ ਵਿਧਾਨ ਸਭਾ ਚੋਣ ਹਾਰਨ ਤੋਂ ਬਾਅਦ ਫੇਰ ਗਿੱਦੜਬਾਹਾ ਮੁੜੇ ਨੇ। ਮਨਪ੍ਰੀਤ badal ਗਿੱਦੜਬਾਹਾ ਉਦੋਂ ਆਏ ਨੇ ਜਦੋਂ ਰਾਜਾ ਵੜਿੰਗ ਨੇ ਅਸਤੀਫਾ ਦਿੱਤਾ। ਰਾਜਾ ਵੜਿੰਗ ਨੇ ਸਭ ਤੋਂ ਪਹਿਲੀ ਵਾਰ ਮਨਪ੍ਰੀਤ badal ਨੂੰ ਹਰਾਇਆ ਸੀ। ਉਸ ਤੋਂ ਬਾਅਦ ਰਾਜਾ ਵੜਿੰਗ ਤਿੰਨ ਵਾਰ ਜਿੱਤੇ। ਹੁਣ ਰਾਜਾ ਵੜਿੰਗ ਨੇ ਅਸਤੀਫਾ ਦਿੱਤਾ। ਹਰਦੀਪ ਸਿੰਘ ਢਿੱਲੋਂ, ਡਿੰਪੀ ਢਿੱਲੋਂ aam aadmi party 'ਚ ਚਲੇ ਗਏ ਅਕਾਲੀ ਦਲ ਵੱਲੋਂ, ਜਿਨ੍ਹਾਂ ਨੂੰ ਰਾਜਾ ਵੜਿੰਗ ਨੇ 1350, 1350 ਦੇ ਕਰੀਬ ਵੋਟਾਂ ਦੇ ਨਾਲ ਹਰਾਇਆ ਸੀ। ਹੁਣ ਹਰਦੀਪ ਸਿੰਘ ਡਿੰਪੀ ਢਿੱਲੋਂ ਮੰਨਿਆ ਜਾਂਦਾ aam aadmi party ਵੱਲੋਂ ਲੜਨਗੇ। ਮਨਪ੍ਰੀਤ badal ਆ ਗਏ ਨੇ ਇੱਕ ਤਰੀਕੇ ਨਾਲ ਲੋਕਾਂ 'ਚ ਕਿ ਮੈਂ ਵਕੀਲ ਬਣ ਕੇ ਕੰਮ ਕਰੂੰਗਾ। ਪਿਛਲੇ 15 ਸਾਲਾਂ 'ਚ ਓਡਾ ਸੁਧਾਰ ਗਿੱਦੜਬਾਹੇ ਦਾ ਨਹੀਂ ਹੋਇਆ, ਪਰ ਇਹ ਵੀ ਹੈਰਾਨੀ ਵਾਲੀ ਗੱਲ ਹੈ, ਜਦੋਂ ਮਨਪ੍ਰੀਤ badal ਖਜ਼ਾਨਾ ਮੰਤਰੀ ਸੀ 2017 ਤੋਂ 2022 ਤੱਕ, ਉਦੋਂ ਤਾਂ ਮਨਪ੍ਰੀਤ badal ਸੁਧਾਰ ਕਰ ਸਕਦੇ ਸੀ ਗਿੱਦੜਬਾਹਾ ਦਾ। ਇਹ ਸਵਾਲ ਲੋਕਾਂ ਨੇ ਮਨਪ੍ਰੀਤ badal ਅੱਗੇ ਚੱਕਣਾ ਹੈ। ਹੁਣ ਮਨਪ੍ਰੀਤ badal ਕੀ ਜਵਾਬ ਦਿੰਦੇ ਨੇ, bjp ਦੇ ਵਿੱਚ ਕਿੰਨਾ ਕੁ ਉਹਨਾਂ ਨੂੰ ਵੋਟ ਪਰਸੈਂਟੇਜ ਮਿਲਦਾ ਹੈ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਮਨਪ੍ਰੀਤ badal ਦਾ ਗਿੱਦੜਬਾਹਾ 'ਚ ਮੁੜਨਾ ਤੇ ਚੋਣ ਲੜਨਾ, ਅਗਰ ਉਹ ਲੜਦੇ ਨੇ, ਇਹ ਬੜਾ ਦਿਲਚਸਪ ਬਣੇਗਾ ਮਨਪ੍ਰੀਤ badal ਦੇ ਲਈ ਵੀ ਕਿ ਮਨਪ੍ਰੀਤ badal bjp ਔਰ ਆਪਣੇ ਦਮ ਤੇ ਕਿੰਨੀਆਂ ਵੋਟਾਂ ਹਾਸਲ ਕਰਦੇ ਨੇ, ਜਿੱਤ ਦੀ ਦੌੜ ਚ ਆਉਂਦੇ ਨੇ, ਜਿੱਤਦੇ ਨੇ, ਹਾਰਦੇ ਨੇ। ਸੋ ਇੱਕ ਤਰੀਕੇ ਨਾਲ 2027 ਤੋਂ ਪਹਿਲਾਂ ਮਨਪ੍ਰੀਤ badal ਕੀ bjp ਦਾ ਵੱਡਾ ਚਿਹਰਾ ਹੋਣਗੇ ਜਾਂ bjp ਦਾ ਸਧਾਰਨ ਚਿਹਰਾ ਹੋਣਗੇ? ਗਿੱਦੜਬਾਹਾ ਦੀ ਜ਼ਿਮਨੀ ਚੋਣ ਮਨਪ੍ਰੀਤ badal ਦਾ ਸਿਆਸੀ ਭਵਿੱਖ ਤੈਅ ਕਰਨ ਵਾਲੀ ਹੈ। ਬਾਕੀ ਵੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਇਹ ਚੋਣ ਅਖਾੜੇ ਹੋਰ ਸਰਗਰਮ ਹੋਣੇ ਨੇ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਅਤੇ ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਹਰ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।